ਖੰਨਾ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਦੇ ਦਿੜਬਾ ਇਲਾਕੇ ਦੇ ਵਿੱਚ ਬਣੇ ਮੰਦਿਰ ਦੇ ਵਿੱਚ ਚੋਰੀ ਤੇ ਬੇਅਦਬੀ ਦੀ ਘਟਨਾ ਵਾਪਰੀ ਹੈ। ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਨੌਜਵਾਨ ਜਿਹੜਾ ਹੈ ਚੱਪਲਾਂ ਸਣੇ ਮੰਦਿਰ ਦੇ ਵਿੱਚ ਦਾਖਲ ਹੋਇਆ ਤੇ ਉਸ ਦੇ ਵੱਲੋਂ ਚੋਰੀ ਤੋਂ ਬਾਅਦ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉੱਥੋਂ ਰਫੂ ਚੱਕਰ ਹੋ ਗਿਆ। ਤਾਂ ਦੱਸ ਦਈਏ ਕਿ ਨੌਜਵਾਨ ਜਿਹੜਾ ਹੈ ਚੱਪਲਾਂ ਦੇ ਸਣੇ ਮੰਦਿਰ ਦੇ ਵਿੱਚ ਦਾਖਲ ਹੋਇਆ, ਉਸ ਨੇ ਆਪਣੇ ਲੱਕ ਤੇ ਜੋ ਪੇਚਕਸ ਬੰਨਿਆ ਹੋਇਆ ਸੀ ਉਸ ਨੂੰ ਕੱਢਿਆ ਤੇ ਮਾਤਾ ਦੀ ਮੂਰਤੀ ਅੱਗੇ ਲੱਗਾ ਸ਼ੀਸ਼ਾ ਖੋਲ ਕੇ ਮਾਤਾ ਰਾਣੀ ਦੇ ਜੋ ਹਾਰ ਪਾਇਆ ਹੋਇਆ ਸੀ, ਜੋ ਗਹਿਣੇ ਪਾਏ ਹੋਏ ਸਨ, ਉਹ ਚੋਰੀ ਕੀਤੇ। ਇਸ ਤੋਂ ਇਲਾਵਾ ਪੈਸੇ ਚੋਰੀ ਕੀਤੇ ਤੇ ਉੱਥੋਂ ਰਫੂ ਚੱਕਰ ਹੋ ਗਿਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹ ਚੋਰੀ ਦੀ ਘਟਨਾ ਜਿਹੜੀ ਹੈ ਮੰਦਿਰ ਦੇ ਵਿੱਚ ਸਵੇਰੇ 4 ਵਜੇ ਵਾਪਰੀ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਇਸ ਘਟਨਾ ਤੋਂ ਬਾਅਦ ਅਤੇ ਮਾਮਲਾ ਦਰਜ ਕਰਨ ਤੋਂ ਬਾਅਦ ਕਾਰਵਾਈ ਜਿਹੜੀ ਸ਼ੁਰੂ ਕੀਤੀ ਗਈ ਹੈ ਤਾਂ ਜੋ ਕਿ ਇਸ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਉੱਥੇ ਹੀ ਇਸ ਘਟਨਾ ਬਾਰੇ ਮੰਦਿਰ ਦੇ ਮੁੱਖ ਸੇਵਾਦਾਰ ਰਿੰਕੂ ਬਾਬਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸ਼ੀਤਲਾ ਮਾਤਾ ਦੇ ਮੰਦਿਰ ਦੇ ਵਿੱਚ ਇਹ ਚੋਰੀ ਹੋਈ ਹੈ ਅਤੇ ਹੁਣ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਜਲਦ ਹੀ ਚੋਰ ਨੂੰ ਫੜਿਆ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਿੰਕੂ ਹੈ ਜੀ।
ਹਾਂ, ਤੁਸੀਂ ਮੰਦਿਰ ਕਮੇਟੀ ਦੇ ਆਗੂ ਹੋ?
ਹਾਂ ਜੀ, ਮਤਲਬ ਕਿ ਵੀ ਪ੍ਰਧਾਨ ਮੰਨ ਲਓ, ਸੇਵਾਦਾਰ ਮੰਨ ਲਓ, ਵੀ ਮਤਲਬ ਕਿ ਦੇਖ ਰੇਖ ਸਾਰੀ ਮੇਰੇ ਹੱਥ 'ਚ ਹੀ ਹੁੰਦੀ ਹੈ ਜੀ ਮੰਦਰ ਦੀ।
ਕਦੋਂ ਹੋਈ ਹੈ ਜੀ ਘਟਨਾ, ਕਿੰਨੀ ਤਰੀਕ ਦੀ ਘਟਨਾ, ਕੀ ਘਟਨਾ ਹੋਈ ਹੈ, ਸਾਰੀ ਵਿਸਤਾਰ ਚ ਗੱਲ ਦੱਸੋ।
ਇਹ ਕੱਲ੍ਹ ਰਾਤ ਤਕਰੀਬਨ ਜੀ 12 ਤੋਂ ਸਵਾ ਕੁ 12 ਦੇ ਵਿੱਚ ਵਿੱਚ ਹੋਇਆ ਜੀ ਚਾਂਸ। ਇਹ 12 ਕੁ ਵੱਜ ਕੇ ਕੁਝ ਮਿੰਟਾਂ 'ਤੇ ਬੰਦਾ ਅੰਦਰ ਆਇਆ ਜੀ ਅਤੇ ਅੰਦਰ ਆ ਕੇ ਜੀ ਅਸੀਂ ਤਿੰਨ ਜਣੇ ਅੰਦਰ ਸੁੱਤੇ ਪਏ ਹਾਂ ਜੀ। ਉਹ ਪਿੱਛੋਂ ਦੀ ਇੱਧਰ ਦੀ ਕੰਧ ਟੱਪ ਕੇ ਆਇਆ ਜੀ ਖੇਲ ਉੱਪਰ ਦੀ ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਲਾਂ ਜੀ। ਸਭ ਤੋਂ ਵੱਡੀ ਗੱਲ ਦਾ ਤਾਂ ਇਹ ਦੁੱਖ ਆ ਵੀ ਸਣੇ ਚੱਪਲਾਂ ਜੀ। ਉਸ ਤੋਂ ਬਾਅਦ ਜੀ ਉਹਨੇ ਲੱਕ 'ਚੋਂ ਪੇਚਕਸ ਕੱਢਿਆ, ਪੇਚਕਸ ਨਾਲ ਲੋਕ ਤੋੜਿਆ ਮੰਦਰ ਦਾ। ਮੰਦਰ ਦੇ ਮਤਲਬ ਕਿ ਮੂਰਤੀ ਦੇ ਜਿੰਨਾ ਵੀ ਸਮਾਨ ਸੀ, ਗਲੇ 'ਚ ਚਾਂਦੀ ਦੀ ਚੇਨ ਵਗੈਰਾ ਜਾਂ ਛਾਤਰ ਵਗੈਰਾ ਕੁਛ ਵੀ ਸੀਗਾ ਜੀ, ਪੈਸੇ ਸੀਗੇ, ਨੋਟਾਂ ਦੇ ਹਾਰ ਸੀ, ਉਹ ਮਤਲਬ ਕਿ ਸਟੀਚਿੰਗ ਕੀਤੇ ਹੋਏ ਹੁੰਦੇ ਨੇ ਚੁੰਨੀਆਂ ਨਾਲ। ਕੁੜੀਆਂ ਇਸ਼ਨਾਨ ਕਰਾਉਂਦੀਆਂ ਨੇ ਉਰੇ ਜੀ, ਉਹ ਕੁੜੀਆਂ ਸਟੀਚਿੰਗ ਕਰਦੀਆਂ ਹੁੰਦੀਆਂ ਨੇ ਜਦੋਂ ਮਤਲਬ ਕਿ ਵੀ ਸ਼ਿੰਗਾਰ ਵਗੈਰਾ ਕਰਦੀਆਂ ਨੇ ਮਾਤਾ ਦਾ। ਉਹ ਤੋਂ ਖਿੱਚਿਆ ਤਾਂ ਗਿਆ ਨਹੀਂ ਜੀ, ਅਤੇ ਜਦੋਂ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ ਸਾਰਾ ਸਮਾਨ, ਮਾਤਾ ਦੀ ਫੁਲਕਾਰੀ ਵਗੈਰਾ, ਬਲਾਊਜ਼ ਵਗੈਰਾ ਜਿਹੜਾ ਵੀ ਹੁੰਦਾ ਗਾ ਮਾਤਾ ਦਾ, ਮਤਲਬ ਕਿ ਬੇਅਦਬੀ ਵਾਲਾ ਕੰਮ ਕੀਤਾ ਜੀ। ਇਹ ਗੱਲ ਦਾ ਗੁੱਸਾ ਜੀ। ਉਸ ਤੋਂ ਬਾਅਦ ਬਾਕੀ ਪੈਸੇ ਪੂਸਿਆਂ ਦਾ ਵੀ ਨੁਕਸਾਨ ਆ ਜੀ, ਕੁਝ ਕੁ ਥੱਲੇ ਸੀ, ਕੁਝ ਕੁ ਉੱਪਰ।
ਜਿਵੇਂ ਹਾਰਾਂ ਦੀ ਗੱਲ ਕਰ ਰਹੇ ਹੋ, ਕਿਹੜੇ ਕਿਹੜੇ ਹਾਰ ਸੀਗੇ?
ਕੁਛ ਤਾਂ ਚਾਂਦੀ ਦੇ ਹਾਰ ਹੁੰਦੇ ਨੇ ਜੀ, ਮਤਲਬ ਕਿ ਬਰੀਕ ਬਰੀਕ ਚੇਨਾਂ ਜੀਆਂ, ਜਿਨ੍ਹਾਂ ਦੀ ਕੋਈ ਸੁੱਖ ਵਗੈਰਾ ਹੁੰਦੀ ਹੈ ਜੀ, ਉਹ ਹੋਣਗੇ 10 12 ਜੀ, ਪੰਜ ਸੱਤ ਪੰਜ ਚਾਰ ਉਹ ਹੋਣਗੇ ਜੀ ਆਪਣੇ ਜਿਹੜੇ ਮਾਤਾ ਦੇ ਛਤਰ ਵਗੈਰਾ ਹੁੰਦੇ ਨੇ ਜੀ। ਪੰਜ ਛੇ ਜੋੜੇ ਝਾਂਜਰਾਂ ਦੇ ਸੀ, ਉਹ ਝਾਂਜਰਾਂ ਦੇ ਜੋੜੇ ਮਾਤਾ ਦੇ ਨਾ ਮਤਲਬ ਕਿ ਜਿਹੜਾ ਵੀ ਲਹਿੰਗਾ ਵਗੈਰਾ ਹੁੰਦਾ ਜੀ, ਅਸੀਂ ਉਹਨੂੰ ਸਾਈਡ 'ਤੇ ਕਰਕੇ ਜੀ ਨੀਚੇ ਧਰ ਦਿੰਦੇ ਹੁੰਦੇ ਹਾਂ ਜੀ ਮੂਰਤੀ ਦੇ ਅਸੀਂ ਜੀ, ਵੀ ਜਿੰਨੀਆਂ ਵੀ ਉਹ ਵਿੱਚੇ ਪਈਆਂ ਸੀ ਜੀ। ਕੁਛ 3500-3600 ਰੁਪਏ ਦੇ ਨੋਟਾਂ ਦੇ ਹਾਰ ਹੋਣਗੇ ਜੀ, ਕੁਝ ਕੁ ਥੱਲੇ ਜਿਹੜੇ ਪੈਸੇ ਸੀਗੇ 10-12, ਮਤਲਬ ਕਿ ਕਹਿਣ ਦਾ ਮੈਂ 1000-1200 ਰੁਪਈਆ ਉਹ ਹੋਣਾ ਜੀ।
ਕਿਹੜਾ ਸਥਾਨ ਹੈ ਜੀ ਇਹ?
ਇਹ ਸ਼ੀਤਲਾ ਮਾਤਾ ਮੰਦਿਰ ਹੈ ਜੀ, ਬਾਸੜੀਆਂ ਵਾਲੀ ਮਾਤਾ ਕਹਿੰਦੇ ਨੇ, ਮੇਲਾ ਵੀ ਭਰਦਾ ਉਰੇ ਹਰ ਸਾਲ ਜੀ।
ਤੇ ਹੁਣ ਕੀ ਕਾਰਵਾਈ ਜਿਹੜੀ ਅੱਗੇ ਤੁਹਾਡੀ ਕਮੇਟੀ ਵੱਲੋਂ ਕਰਵਾਈ ਜਾ ਰਹੀ ਹੈ ਔਰ ਕੀ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਕਾਰਵਾਈ ਦੇਖਦੇ ਹੋ?
ਕਾਰਵਾਈ ਤਾਂ ਜੀ ਪਤਾ ਕੀ ਹੈ ਜੀ, ਵੀ ਇਨਸਾਫ ਮਿਲਣਾ ਚਾਹੀਦਾ। ਵੀ ਗੱਲ ਤਾਂ ਇਹ ਹੈ ਜੀ ਵੀ ਗੱਲ ਪੈਸਿਆਂ ਦੀ ਨਹੀਂ ਹੁੰਦੀ ਜੀ, ਪੈਸਾ ਤਾਂ ਫੇਰ ਵੀ ਬਣ ਜੂਗਾ ਜੀ, ਕੋਈ ਚੱਕਰ ਨਹੀਂ। ਸਭ ਤੋਂ ਵੱਡੀ ਗੱਲ ਤਾਂ ਉਹਨੇ ਬੇਅਦਬੀ ਕਰੀ ਜਿਹੜੀ ਮੂਰਤੀ ਦੀ ਜੀ। ਵੀ ਪਹਿਲਾਂ ਵੀ ਅੱਜ ਤੋਂ ਇੱਕ ਸਾਲ ਪਹਿਲਾਂ ਵੀ ਆਹੀ ਟਾਈਮਾਂ 'ਚ ਹੋਇਆ ਸੀ ਇਹੀ ਕੰਮ ਜੀ, ਉਦੋਂ ਮਤਲਬ ਕਿ ਵੀ ਵਿੱਚੇ ਗੋਗਾ ਜਿਹਾ ਨਹੀਂ ਹੋਇਆ ਗੱਲ ਦਾ, ਵਿੱਚੇ ਖਿੰਡ ਗਈ ਜੀ, ਪਤਾ ਨਹੀਂ ਲੱਗਿਆ। ਵੀ ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਬੰਦਾ ਫੜਿਆ ਜਾਵੇ ਜੀ, ਵੀ ਕੱਲ੍ਹ ਨੂੰ ਕੁਛ ਹੋਰ ਵੀ ਕਰ ਸਕਦਾ ਜੀ। ਮੈਂ ਇਕੱਲਾ ਪਿਆ ਹੁੰਦਾ ਉਰੇ ਰਾਤ ਨੂੰ, ਕਈ ਵਾਰ ਅਸੀਂ ਦੋ ਜਣੇ ਵੀ ਹੁੰਦੇ ਹਾਂ, ਤਿੰਨ ਵੀ ਹੁੰਦੇ ਹਾਂ, ਕਈ ਵਾਰ ਮੈਂ ਇਕੱਲਾ ਵੀ ਹੁੰਦਾ ਜੀ। ਇਹ ਮਤਲਬ ਕਿ ਜਦੋਂ ਪਰਮਾਤਮਾ ਦਾ, ਦੇਵੀ ਦੇਵਤਿਆਂ ਦਾ, ਗੁਰੂਆਂ ਪੀਰਾਂ ਦਾ ਖੌਫ ਨਹੀਂ ਹੈਗਾ ਇਹ ਲੋਕਾਂ ਨੂੰ ਜੀ, ਪਰ ਬੰਦੇ ਨੂੰ ਕਿੱਥੇ ਬਖਸ਼ਣਗੇ ਜੀ।
ਕੰਪਲੀਟ ਕਰਾ ਰਹੇ ਹੋ ਤੁਸੀਂ?
ਹਾਂਜੀ, ਕੰਪਲੀਟ ਹੋ ਗਈ ਜੀ। ਬਾਕੀ ਮੁਲਾਜ਼ਮ ਵਗੈਰਾ ਆ ਰਹੇ ਨੇ ਜੀ, DSP Gharat, SHO Dirba ਜੀ, ਛਾਜਲੀ SHO, ਬਾਕੀ ਹੋਰ ਮੁਲਾਜ਼ਮ ਨੇ ਜੀ, ਬਾਕੀ ਪੱਤਰਕਾਰ ਵੀਰ ਕਾਫੀ ਆਏ ਹੋਏ ਨੇ ਜੀ।
ਬਿੱਟੂ ਜੀ, ਕਿਵੇਂ ਦੇਖਦੇ ਹੋ ਹਰ ਆਏ ਦਿਨ ਜਿਹੜਾ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ, ਬੇਅਦਬੀਆਂ ਹੋ ਰਹੀਆਂ ਨੇ, ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਜੈ ਮਾਤਾ ਦੀ। ਸੋ ਸਾਰੇ ਮੈਂ ਭਗਤ ਜਨਾਂ ਨੂੰ, ਦਿੜਬਾ ਵਾਸੀਆਂ ਨੂੰ, ਸਾਡੇ ਵਿੱਚ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ। ਇੱਕ ਇਹਨੂੰ ਚੋਰੀ ਨਾ ਕਹੀਏ ਵੀ ਇਹ ਚੋਰੀ ਹੈ, ਇਹ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ। ਇੱਕ ਚੱਪਲਾਂ ਲੈ ਕੇ ਇੱਕ ਧਰਮ ਸਥਾਨ ਦੇ ਅੰਦਰ ਵਿੱਚ ਘੁਸ ਜਾਣਾ, ਉਹਦੀ ਮਾਤਾ ਜੀ ਦੀ ਚੁੰਨੀ ਲਾਹ ਲੈਣੀ। ਜੇ ਸਾਡੀ ਮਾਤਾ ਦੀ ਘਰੇ ਕੋਈ ਚੁੰਨੀ ਲਾਹ ਦੇ ਨਾ, ਅਸੀਂ ਉਸ ਬੰਦੇ ਦਾ ਮੈਨੂੰ ਲੱਗਦਾ ਵੀ ਕਤਲ ਕਰ ਦਈਏ। ਸਾਡੀ ਮਾਤਾ ਦੀ, ਇਹ ਤਾਂ ਸਾਡੇ ਸਾਰੇ ਸੰਸਾਰ ਦੀ ਮਾਤਾ ਹੈ। ਸਾਡੀ ਮਾਤਾ ਦੀ ਅੱਜ ਬੇਅਦਬੀ ਹੋਈ ਹੈ। ਇਹ ਚੋਰੀ ਦਾ ਰੂਪ ਨਹੀਂ ਕਹਿ ਸਕਦੇ ਅਸੀਂ ਇਹਨੂੰ, ਅਸੀਂ ਬੇਅਦਬੀ ਦਾ ਰੂਪ ਕਹਿ ਸਕਦੇ ਹਾਂ। ਦਿੜਬੇ ਦੇ ਵਿੱਚ ਅੱਜ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ। ਜਿਹੜੀ ਇਹਨਾਂ ਦੇ ਰਿੰਕੂ ਬਾਬਾ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹ ਵੀ ਇੱਕ ਬਹੁਤ ਵੱਡਾ ਰੋਸ ਪਾ ਰਹੇ ਨੇ। ਸੋ ਇਸ ਤੇ ਪੂਰਾ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੂਰੀ ਇਹ ਚੀਜ਼ ਦੀ ਚੇਤਾਵਨੀ ਦਿੰਦਾ ਵੀ ਇਸ ਬੰਦਿਆਂ ਦੇ, ਗੰਦੇ ਬੰਦਿਆਂ ਤੇ ਨੱਥ ਪਾਈ ਜਾਵੇ। ਅਦਰਵਾਈਜ਼ ਨਹੀਂ ਨੱਥ ਪਾਈ ਗਈ ਤਾਂ ਪਬਲਿਕ ਇਹ ਇਤਬਾਰ ਨਹੀਂ ਕੀ ਕਰਦੇ।
ਜਿਸ ਤਰ੍ਹਾਂ ਦੱਸਿਆ ਗਿਆ ਕਿ ਜਿਹੜਾ ਹੈਗਾ ਮੂਰਤੀ ਤੱਕ ਲੋਕ ਹੱਥ ਪਾਉਣ ਲੱਗ ਗਏ ਨੇ, ਤਾਂ ਇਹਦੇ ਉੱਪਰ ਹੁਣ ਪ੍ਰਸ਼ਾਸਨ ਜਾਂ ਕੋਈ ਪਹੁੰਚੇ ਇੱਥੇ ਮੰਦਿਰ ਦੇ ਵਿੱਚ?
ਪ੍ਰਸ਼ਾਸਨ ਨੂੰ ਅਸੀਂ ਡਿਪਟੀ ਘਰਾਟ ਜੀ, ਡਿਪਟੀ ਵੀ ਉਰੇ ਪਹੁੰਚੇ ਨੇ, SHO ਸਾਹਿਬ ਛਾਜਲੀ, ਦਿੜਬਾ ਵੀ, ਪਰ ਪ੍ਰਸ਼ਾਸਨ ਨੇ ਪੂਰਾ, ਵੈਸੇ ਤਾਂ ਚਲੋ ਅੱਡੀਆਂ ਦਾ ਜ਼ੋਰ ਲਾਇਆ ਹੈ, ਸੀਆਈ ਸਟਾਫ ਵੀ ਪਹੁੰਚਿਆ ਹੈ ਉਰੇ ਔਰ ਕੈਮਰੇ ਵੀ, ਜਿਹੜੀ ਕੈਮਰਿਆਂ ਦੀ ਪੜਤਾਲ ਜਾਰੀ ਚੱਲ ਰਹੀ ਹੈ, ਟੀਮਾਂ ਵੀ ਲਾਈਆਂ ਨੇ। ਪ੍ਰਬੰਧ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਵੀ ਕਹਿ ਕੇ ਗਏ ਨੇ ਵੀ ਪ੍ਰਧਾਨ ਜੀ ਔਰ ਬਾਬਾ ਜੀ ਨੂੰ ਵੀ ਤੁਸੀਂ, ਅਸੀਂ ਆਥਣ ਤੁੱਕ ਚੋਰ ਲੱਭ ਕੇ ਦੇ ਦਾਂਗੇ। ਸੋ ਮੈਂ ਨਾ ਧੰਨਵਾਦ ਕਰਦਾ ਵੀ ਆਥਣ ਤੁੱਕ ਚੋਰ ਲੱਭਣ, ਨਹੀਂ ਤਾਂ ਇਹੋ ਜਿਹੀਆਂ ਘਟਨਾ ਹੋਰ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ, ਜਦੋਂ ਕਿਉਂਕਿ ਨੱਥੇ ਨਹੀਂ ਪਈ ਤਾਂ ਘਟਨਾ ਹੋਰ ਵੀ ਘਟਨਾ ਹੋ ਸਕਦੀ। ਹਾਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ, ਆਪਦੇ ਘਰ ਦੀ ਵੀ ਅਸੀਂ ਰਾਖੀ ਕਰਦੇ ਹਾਂ, ਕਿ ਅਸੀਂ ਸਾਡੇ ਮੰਦਰਾਂ ਦੀ ਰਾਖੀ ਨਹੀਂ ਕਰ ਸਕਦੇ? ਕਿ ਸਾਡੇ ਧਰਮ ਸਥਾਨਾਂ ਦੀ ਅਸੀਂ ਰਾਖੀ ਨਹੀਂ ਕਰ ਸਕਦੇ? ਕਿਉਂਕਿ ਅਸੀਂ ਆਪਣੇ ਘਰ ਦੀ ਵੀ ਰਾਖੀ ਕਰ ਸਕਦੇ ਹਾਂ। ਮੰਦਰ ਦਾ ਸਾਡਾ ਘਰ ਤੋਂ ਪਹਿਲਾਂ ਸਾਡਾ ਧਰਮ ਸਥਾਨ ਤੇ ਸਾਡਾ ਮੰਦਰ ਹੈ, ਜਿੱਥੇ ਕਿ ਅਸੀਂ ਸਿੱਖਿਆ ਲੈਣੀ ਹੈ। ਅਸੀਂ ਉਹਦੀ ਰਾਖੀ ਨਹੀਂ ਕਰ ਸਕਦੇ, ਹੋਰ ਕਾਹਦੀ ਰਾਖੀ ਰੱਖਾਂਗੇ? ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ, ਵੀ ਜਿੰਨੇ ਵੀ ਉੱਥੇ ਮੰਦਰਾਂ 'ਚ ਕੋਈ ਵੀ ਰਹਿੰਦਾ, ਵੀਰ ਬਣ ਕੇ ਉਹਨਾਂ ਦੀ ਪੂਰੀ ਰਾਖੀ ਕੀਤੀ ਜਾਵੇ।
ਸਰ, ਇੱਕ ਸੀਤਲਾ ਮਾਤਾ ਮੰਦਿਰ ਵਿਖੇ ਦੇਰ ਰਾਤ ਚੋਰੀ ਤੇ ਬੇਅਦਬੀ ਦੀ ਘਟਨਾ ਹੋਈ ਹੈ।
ਜੀ।
ਸਰ, ਮੌਕੇ ਤੇ ਪਹੁੰਚੋ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ, ਕੀ ਕੁਛ ਸਰ ਕਵਰ ਕੀਤਾ ਜੀ?
ਜੀ, ਮੌਕੇ ਤੇ ਪਹੁੰਚ ਕੇ ਵੱਖ-ਵੱਖ ਟੀਮਾਂ ਬਣਾ ਕੇ ਜੀ, ਅਲੱਗ-ਅਲੱਗ ਥਾਣਿਆਂ ਦੀਆਂ ਸੀਆਈ ਦੀ ਟੀਮਾਂ ਬਣਾ ਕੇ ਜੀ, ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸੋਰਸਸ ਦੇ ਰਾਹੀਂ ਜਿਹੜੀ ਇਹ ਘਟਨਾ ਹੋਈ ਹੈ, ਇਹਨੂੰ ਟਰੇਸ ਕਰ ਰਹੇ ਹਾਂ ਜੀ।
ਹਾਂ ਸਰ, ਸੀਸੀਟੀਵੀ ਰਾਹੀਂ ਪਤਾ ਲੱਗਿਆ ਜੀ ਕਿੰਨੇ ਬੰਦੇ ਸੀਗੇ ਜੀ?
ਫਿਲਹਾਲ ਜੀ ਸੀਸੀਟੀਵੀ ਰਾਹੀਂ ਇੱਕ ਬੰਦੇ ਦਾ ਪਤਾ ਲੱਗ ਰਿਹਾ ਜੀ। ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਉਂਦਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ ਜੀ।
ਮੰਦਿਰ ਕਮੇਟੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਨਹੀਂ ਜੀ, ਇਹ ਕੰਪਲੇਂਟ ਸਾਨੂੰ ਐਕਚੁਅਲੀ ਇਨਸੀਡੈਂਟ ਹੈਗਾ ਜੀ ਅਰਲੀ ਮਾਰਨਿੰਗ ਦਾ 4 ਵਜੇ ਦਾ, ਬਟ ਸਾਡੇ ਧਿਆਨ ਦੇ ਵਿੱਚ ਇਹਨਾਂ ਨੇ 9:30 10 ਵਜੇ ਦੇ ਕਰੀਬ ਲੈ ਕੇ ਆਏ ਸੀ ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ। ਤੇ ਕੰਪਲੇਂਟ ਜਦ ਹੀ ਸਾਡੇ ਕੋਲ ਆਊਗੀ, ਉਸ ਤੇ ਅਸੀਂ ਮੁਕੱਦਮਾ ਰਜਿਸਟਰ ਕਰਕੇ ਇਹਨੂੰ ਟਰੇਸ ਕਰਾਂਗੇ।
ਸਰ, ਜਲਦ ਜਿਹੜਾ ਹੈ ਕਵਰ ਕੀਤਾ ਜਾਊਗਾ, ਕਿਉਂਕਿ ਧਾਰਮਿਕ ਆਸਥਾ ਵੀ ਜਿਹੜੀ ਜੁੜੀ ਹੋਈ ਹੈ।
ਬਿਲਕੁਲ ਜੀ, ਸਾਡੀਆਂ ਟੀਮਸ ਅਲੱਗ ਵੱਖ-ਵੱਖ ਟੀਮਾਂ, ਜਿਵੇਂ ਮੈਂ ਦੱਸਿਆ, ਲੱਗੀਆਂ ਹੋਈਆਂ ਨੇ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਟਰੇਸ ਕਰਾਂਗੇ ਜੀ।